ਜੇਠ ਦਾ ਮਹੀਨਾ ਹੈ ਤੇ ਪਿੰਡ ਵਾਲੀ ਸੜਕ ਹੈ, ਪਰ ਇੰਨੀ ਹੱਦ ਤਾਈਂ ਹੋਇਆ ਪਿਆ ਵੀ ਤਿੰਨ ਕਿਲੋਮੀਟਰ ਦੀ ਸੜਕ ਤੇ ਗਿਣਤੀ ਦੇ ਤੁਸੀਂ ਦਰਖਤ ਗਿਣ ਸਕਦੇ। Punjab 'ਚ ਹੌਲੀ ਹੌਲੀ ਸਾਰੇ ਪਾਸੇ ਇਹੀ ਹਾਲ, ਇਹੀ ਪ੍ਰਚਲਨ ਚੱਲੀ ਜਾਂਦਾ ਵੀ ਦਰਖਤ ਫਸਲ ਘਟਾ ਦਿੰਦੇ ਆ, ਤੇ ਛਾਂ ਪੈਂਦੀ ਆ ਤੇ ਫਸਲ ਨਹੀਂ ਹੁੰਦੀ। ਇੱਥੋਂ ਲੈ ਕੇ ਉਹ ਨਹਿਰ ਆ ਦਸ ਬਾਰਾਂ ਕਿੱਲੇ ਵਾਸਤੇ, ਦਰਖਤਾਂ ਦੀ ਛਾਂ ਕੱਲੀ ਨਹਿਰਾਂ ਦੇ ਨਾਲ ਨਾਲ ਹੀ ਰਹਿ ਗਈ। ਪਹਿਲਾਂ ਤਾਂ ਪਈਆਂ ਦੇ ਵੱਢੇ ਜਾਣਾ ਤੇ ਫੇਰ ਦਰਖਤਾਂ ਦਾ ਕੱਟੇ ਜਾਣਾ। ਹੌਲੀ ਹੌਲੀ ਰਾਜਸਥਾਨ ਵਾਲੀ ਫੀਲਿੰਗ ਦੇਣ ਲੱਗ ਗਏ। ਰਾਜਸਥਾਨ ਵਰਗੀਆਂ ਸਟੇਟਾਂ 'ਚ ਸਰਕਾਰ ਤੋਂ ਪਰਮਿਸ਼ਨ ਲੈਣੀ ਪੈਂਦੀ ਜੇ ਤੁਸੀਂ ਦਰਖਤ ਕੱਟਣਾ ਹੋਵੇ ਖੇਤ 'ਚੋਂ। ਇੱਥੋਂ ਤਾਈਂ ਗੱਲ ਵੱਧ ਗਈ ਹੈ ਕਿ ਲੋਕਾਂ ਨੇ ਆਪਦੇ ਮੋਟਰਾਂ ਤੇ ਵੀ ਕੋਠੇ, ਆਹ ਜਿਵੇਂ ਮੋਟਰ ਦਾ ਕੋਠਾ, ਇਹਦੇ ਤੇ ਵੀ ਕਮ ਸੇ ਕਮ ਸਰਕਾਰ ਬਿਜਲੀ ਫ੍ਰੀ ਦੇ ਰਹੀ ਹੈ, ਤੇ ਐਂ ਕਰ ਦੇਣਾ ਚਾਹੀਦਾ ਜ਼ਰੂਰ ਵੀ ਕਮ ਸੇ ਕਮ ਚਲੋ ਨਹੀਂ ਕੋਠੇ ਤੇ ਤਾਂ ਇੱਕ ਦਰਖਤ ਜ਼ਰੂਰ ਲਾ। ਦਰਖਤਾਂ ਦੇ ਵੱਧ ਮੀਂਹ ਦਾ ਵੀ ਫਰਕ ਪੈਂਦਾ, ਮੌਸਮ ਦਾ ਵੀ ਫਰਕ ਪੈਂਦਾ, ਪ੍ਰਦੂਸ਼ਣ ਨੂੰ ਕਿਤੇ ਹੱਦ ਤਾਈਂ ਰੋਕ ਸਕਦੀ। ਰਾਜਸਥਾਨ ਕਿਲੋਮੀਟਰ ਤੁਰੀ ਜਾਓ, ਕੋਈ ਦਰਖਤ ਨਹੀਂ, ਕੋਈ ਹਾਲ ਨਹੀਂ। ਪਿੰਡਾਂ ਦੇ ਲੋਕਾਂ ਨੂੰ ਵੀ ਇਹ ਸਮਝਣਾ ਚਾਹੀਦਾ ਆਪਾਂ ਵੀ ਇਸ ਚੀਜ਼ ਨੂੰ ਤਾਂ ਥੋੜ੍ਹਾ ਜਿਹਾ ਸਮਝਣ ਲੋਕ।